ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਬਹੁਤ ਬੱਚਿਆਂ ਦੀ ਇੱਕ ਡਿਮਾਂਡ ਤੇ ਮੈਂ ਇੱਕ ਨਵਾਂ ਸੈਸ਼ਨ ਸ਼ੁਰੂ ਕਰਨ ਜਾ- ਜਾ ਰਿਹਾ ਹੈਗਾ। ਇਹਦੇ ਵਿੱਚ ਇੱਕ ਕਲਾਸ ਤੁਹਾਨੂੰ ਸਵੇਰ ਮੈਂ ਪ੍ਰੋਵਾਈਡ ਕਰਵਾਇਆ ਕਰੂੰਗਾ, ਇੱਕ ਕਲਾਸ ਤੁਹਾਨੂੰ ਮੈਂ ਸ਼ਾਮ ਨੂੰ ਪ੍ਰੋਵਾਈਡ ਕਰਵਾਇਆ ਕਰੂੰਗਾ। ਇਹ ਕਲਾਸ ਦੇ ਵਿੱਚ ਕੀ ਡਿਸਕਸ਼ਨ ਕਰਿਆ ਕਰਾਂਗੇ ਰਾਜੇ? ਇਹ 'ਚ ਆਪਾਂ ਇੱਕ ਇੰਪੋਰਟੈਂਟ ਫੈਕਟ ਚੱਕਿਆ ਕਰਾਂਗੇ, ਠੀਕ ਹੈ ਜੀ, ਜਿਹਦੇ ਵਿੱਚੋਂ ਤੁਹਾਨੂੰ ਇੰਨਾ ਮੈਂ ਪ੍ਰੋਮਿਸ ਕਰਕੇ ਕਹਿ ਸਕਦਾ ਕਿ ਤੁਹਾਨੂੰ ਉਹਦੇ ਵਿੱਚੋਂ ਜਿੰਨੇ ਟੌਪਿਕ ਹੀ ਕਰਵਾਉਂਗਾ, ਹਰੇਕ ਪੇਪਰ ਦੇ ਵਿੱਚ ਤੁਹਾਨੂੰ ਉਦੋਂ ਇੱਕ ਇੱਕ ਦੋ ਦੋ ਨੰਬਰਾਂ ਦੇ ਪ੍ਰਸ਼ਨ ਤੁਹਾਨੂੰ ਹਰੇਕ ਸ਼ਿਫਟਾਂ ਦੇ ਵਿੱਚ ਮਿਲਣਗੇ ਹੀ ਮਿਲਣਗੇ, ਠੀਕ ਹੈ। ਤੇ ਉਹ ਇੰਪੋਰਟੈਂਟ ਫੈਕਟ ਹੈ ਜਿਹੜੇ ਘੱਟੋ ਘੱਟ ਸੱਤ ਅੱਠ ਇੰਪੋਰਟੈਂਟ ਫੈਕਟ ਹੈ, ਜਿਹਦੇ ਤੁਹਾਡੇ ਸੱਤ ਅੱਠ ਨੰਬਰ ਆਰਾਮ ਨਾਲ ਕਵਰ ਹੋ ਜਾਣਗੇ ਤੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਕਵਰ ਕਰਾਂਗੇ। ਤੇ ਐਂ ਸਮਝ ਲਓ ਕਿ ਇੱਕ ਟੌਪਿਕ ਦੇ ਵਿੱਚ ਰਾਜੇ ਛੋਟਾ ਜਿਹਾ ਟੌਪਿਕ ਚੱਕਿਆ ਕਰਾਂਗੇ, ਕੋਈ ਨਹੀਂ ਹੈਗਾ ਆਪਾਂ ਬਾਹਲੀ ਵੱਡੀ ਵੀਡੀਓ ਲੈ ਕੇ ਜਾਇਆ ਕਰਾਂਗੇ। ਛੋਟੇ ਟੌਪਿਕ ਦੇ ਵਿੱਚ ਤੁਹਾਡੇ ਘੱਟੋ ਘੱਟ ਨਾ ਵਾਲੇ ਪੰਦਰਾਂ ਤੋਂ ਵੀਹ ਪ੍ਰਸ਼ਨ ਹੱਲ ਹੋ ਜਾਇਆ ਕਰਨਗੇ, ਤੁਹਾਨੂੰ ਪਤਾ ਵੀ ਨਹੀਂ ਲੱਗਿਆ ਕਰਨਾ ਨਾਲ ਨਾਲ, ਠੀਕ ਹੈ ਜੀ। ਤਾਂ ਕਰਕੇ ਬਾਕੀ ਰਾਜੇ, ਪੰਜਾਬ ਦੀਆਂ ਸਾਰੀਆਂ ਭਰਤੀਆਂ ਵਾਸਤੇ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਜਿਹੜੀ ਵੀ ਕੋਈ ਨਵੀਂ ਭਰਤੀ ਹੁੰਦੀ ਹੈ, ਉਹਦੀ ਸਹੀ ਜਾਣਕਾਰੀ ਵਾਸਤੇ ਤੇ ਆਉਣ ਵਾਲੀਆਂ ਭਰਤੀਆਂ ਦੀ ਸਹੀ ਜਾਣਕਾਰੀ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ ਕਿ ਦੋ ਮਈ ਤੱਕ ਜਿਹੜੇ ਬੱਚਿਆਂ ਨੇ ਪੰਜਾਬ ਪੁਲਿਸ ਦਾ ਪੇਪਰ ਦੇਣਾਗਾ, ਠੀਕ ਹੈ ਜੀ, ਉਹਨਾਂ ਸਾਰਿਆਂ ਨੂੰ ਰਾਜੇ ਆਪਾਂ ਨੱਬੇ ਤੋਂ ਬਾਨਵੇਂ ਪਰਸੈਂਟ ਆਫ ਕਰਤੀ। ਸਾਰੇ ਬੱਚਿਆਂ ਵਾਸਤੇ ਨੱਬੇ ਤੋਂ ਬਾਨਵੇਂ ਪਰਸੈਂਟ ਆਫ ਆ ਆਲ ਪੰਜਾਬ ਦੇ ਵਿੱਚ। ਇਸ ਤੋਂ ਘੱਟ ਰਾਜੇ ਕੋਈ ਉਹ ਤੁਹਾਨੂੰ ਆਫ ਨਹੀਂ ਦੇ ਸਕਦਾ ਜਿੰਨੀ ਆਪਾਂ ਤੁਹਾਨੂੰ ਦਿੱਤੀ ਹੈ। ਜਿਹੜਾ ਬੈਚ ਰਾਜੇ ਦੋ ਹਜ਼ਾਰ ਦੇ ਲਗਭਗ ਦੇ ਵਿੱਚ ਬਾਨਵੇਂ, ਨੱਬੇ ਪਚਾਨਵੇਂ, ਬਾਨਵੇਂ ਪਰਸੈਂਟ ਆਫ ਚੱਲ ਰਹੀ ਹੈ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਕਲਾਸਾਂ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਆਲ ਸਬਜੈਕਟ ਵਿਦ ਪੀਡੀਐਫ, ਠੀਕ ਹੈ ਜੀ, ਤੁਸੀਂ ਇਹ ਤੋਂ ਲੈ ਸਕਦੇ ਹੋ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰਨੀ ਹੈ ਦੀਪ ਭੁੱਲਰ ਐਜੂਕੇਸ਼ਨ ਦਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਕਲਾਸ ਪਲੱਸ ਦਾ ਕੋਡ ਵੀ ਫਿਲ ਕਰਨਾ ਹੁੰਦਾ ਡਬਲ ਐਕਸ ਰੈਮ, ਠੀਕ ਹੈ ਜੀ, ਡਬਲ ਐਕਸ ਰੈਮ। ਤੇ ਬਾਕੀ ਦਾ ਜੇ ਕਿਸੇ ਬੱਚੇ ਨੇ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰਨੀ, ਤੁਸੀਂ ਆਲ ਐਗਜ਼ਾਮ ਤੇ ਪੰਜਾਬ ਪਟਵਾਰੀ, ਇਹਨਾਂ 'ਚੋਂ ਕੋਈ ਵੀ ਬੈਚ ਲੈ ਸਕਦੇ ਹੋ। ਬਾਕੀ ਆਪਣੇ ਕੋਲ ਬੀਡੀਓ ਤੇ ਕਲਰਕ ਦਾ ਬੈਚ ਵੀ ਕੰਟੀਨਿਊ ਚੱਲ ਰਿਹਾ ਹੈਗਾ, ਠੀਕ ਹੈ ਜੀ। ਆਪਣੇ ਕਿਸੇ ਵੀ ਇੱਕ ਬੈਚ ਤੁਸੀਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਗਾਰੰਟੀ ਸਾਡੀ ਹੰਡਰਡ ਪਰਸੈਂਟ ਹੋਊਗੀ ਰਾਜੇ, ਕਰਵਾਏ ਹੋਏ ਦੇ ਵਿੱਚੋਂ ਆਊਗਾ, ਕਰਾਵਾਂਗੇ ਵੀ ਤੁਹਾਨੂੰ ਲਿਮਟਿਡ ਜਾਂ ਸਿਲੇਬਸ, ਠੀਕ ਹੈ ਜੀ। ਆਹ ਆਪਣੀ ਮੋਬਾਈਲ ਨੰਬਰ ਹੈ, ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਬਾਕੀ ਰਾਜੇ, ਜਿਹੜੇ ਬੱਚੇ ਨੇ ਆਲਰੇਡੀ ਆਪਣੀ ਜ਼ਿਆਦਾ ਵੈਲਿਡਿਟੀ ਵਾਲਾ ਪੰਜਾਬ ਪੁਲਿਸ ਦਾ ਬੈਚ ਲੈਤਾ ਹੈ, ਉਹਨਾਂ ਦਾ ਬੈਚ ਕੰਟੀਨਿਊ ਰਹੂਗਾ ਜਾਂ ਬੈਚ ਅਪਡੇਟ ਹੁੰਦਾ ਰਹੂਗਾ ਆਪਣਾ, ਠੀਕ ਹੈ ਜੀ। ਚਲੋ, ਅੱਜ ਰਾਜੇ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਉਹ ਕਰਨ ਜਾ ਰਿਹਾ ਨੋਬਲ ਪ੍ਰਾਈਜ਼ ਬਾਰੇ, ਕਿਉਂਕਿ ਨੋਬਲ ਪ੍ਰਾਈਜ਼ ਆਪਣੇ ਇੱਕ ਚਾਹੇ ਇੰਡੀਆ ਦਾ ਕੋਈ ਵੀ ਪੇਪਰ ਹੋਵੇ ਰਾਜੇ, ਸਾਰਿਆਂ ਵਾਸਤੇ ਇੱਕ ਇੰਪੋਰਟੈਂਟ ਫੈਕਟ ਹੈਗਾ। ਇਹ ਇੱਕ ਸਟੈਟਿਕ ਜੀਕੇ ਦਾ ਪਾਰਟ ਬਣ ਚੁੱਕਿਆ ਰਾਜੇ ਅੱਜ ਦੇ ਸਮੇਂ ਦੇ ਵਿੱਚ, ਜਿਹਦੇ ਵਿੱਚੋਂ ਪੱਕਾ ਪ੍ਰਸ਼ਨ ਆਉਣਾ ਹੀ ਆਉਣਾ ਹੁੰਦਾ ਗਾ। ਹੁਣ ਰਾਜੇ ਦੇਖਦੇ ਹਾਂ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਆਪਾਂ ਲਿਸਟ ਆਫ ਨੋਬਲ ਪ੍ਰਾਈਜ਼। ਕਿਸੇ ਬੱਚੇ ਨੇ ਸਕਿਪ ਨਹੀਂ ਕਰਨੀ ਵੀਡੀਓ, ਠੀਕ ਹੈ ਜੀ। ਤੇ ਚਲੋ ਜੀ, ਦੋਨੇ ਲੈਂਗੁਏਜ ਦੇ ਵਿੱਚ ਤੁਹਾਨੂੰ ਦਿੱਤਾ ਹੋਇਆਗਾ, ਸਾਰੇ ਬੱਚਿਆਂ ਨੇ ਧਿਆਨ ਨਾਲ ਦੇਖਣਾ, ਇਹਦੇ ਵਿੱਚੋਂ ਪ੍ਰਸ਼ਨ ਬਣਨਗੇ।
ਠੀਕ ਹੈ ਜੀ। ਸਭ ਤੋਂ ਪਹਿਲਾਂ ਰਾਜੇ ਜਿਹੜੇ ਉੱਨੀ ਸੌ ਇੱਕ ਦੇ ਵਿੱਚ ਭੌਤਿਕ ਵਿਗਿਆਨ, ਰਸਾਇਣਿਕ ਵਿਗਿਆਨ, ਸਰੀਰ ਵਿਗਿਆਨ ਨੂੰ ਜਾਂ ਇਸ ਨੂੰ ਹੀ ਮੈਡੀਸਨ ਵਿਗਿਆਨ ਕਹਿ ਦਿੰਦੇ ਆਪਾਂ, ਫਿਜ਼ੀਓਲੋਜੀ ਜਾਂ ਮੈਡੀਸਨ, ਇਹ ਦੋਵੇਂ ਇੱਕ ਖੇਤਰ ਹੈਗੇ, ਠੀਕ ਹੈ ਜੀ। ਇਹਦੇ ਵਿੱਚ ਵੀ ਬੱਚੇ ਬਹੁਤ ਉਲਝ ਜਾਂਦੇ ਆ। ਕਈ ਵਾਰੀ ਇੱਥੇ ਨਾ ਫਿਜ਼ੀਓਲੋਜੀ ਪਾ ਕੇ ਥੱਲੇ ਮੈਡੀਸਨ ਪਾ ਕੇ ਬੋਥ ਪਾ ਦਿੰਦੇ ਆ ਤੇ ਬੱਚੇ ਉਲਝ ਜਾਂਦੇ ਆ, ਠੀਕ ਹੈ। ਬੱਚੇ ਜ਼ਿਆਦਾ ਮੈਡੀਸਨ ਦਾ ਆਨਸਰ ਲਾਏ ਆਉਂਦੇ ਆ, ਤਾਂ ਇਹ ਤਾਂ ਦੱਸਿਆ ਹੋਇਆ। ਲਿਟਰੇਚਰ, ਠੀਕ ਹੈ ਜੀ, ਸੁਣ ਲਓ, ਸਾਹਿਤ ਦੇ ਵਿੱਚ ਵਿੱਚ ਪਹਿਲੇ ਨੋਬਲ ਪ੍ਰਾਈਜ਼, ਨੋਬਲ ਪੁਰਸਕਾਰ ਪਹਿਲਾਂ ਸਟਾਕਹੋਮ ਸਵੀਡਨ ਦੇ ਵਿੱਚ ਦਿੱਤੇ ਜਾਂਦੇ ਆ। ਫਿਜ਼ਿਕਸ ਦੇ ਨਾਲ ਰਿਲੇਟਡ, ਕੈਮਿਸਟਰੀ ਦੇ ਨਾਲ, ਮੈਡੀਸਨ ਦੇ ਨਾਲ, ਲਿਟਰੇਚਰ ਦੇ ਨਾਲ, ਇਹਨਾਂ ਨਾਲ ਸੰਬੰਧਿਤ ਜਿੰਨੇ ਵੀ ਰਾਜੇ ਅਵਾਰਡ ਹੈਗੇ, ਠੀਕ ਹੈ ਜੀ, ਇਹ ਖੇਤਰ ਨਾਲ ਸੰਬੰਧਿਤ ਇਹ ਸਾਰੇ ਸਟਾਕਹੋਮ, ਸਵੀਡਨ ਦੇ ਸਟਾਕਹੋਮ ਸ਼ਹਿਰ ਦੇ ਵਿੱਚ ਦਿੱਤੇ ਜਾਂਦੇ ਆ। ਪਰ ਜਿਹੜਾ ਆਪਣਾ ਪੀਸ ਪ੍ਰਾਈਜ਼ ਹੈਗਾ, ਜਿਹਨੂੰ ਆਪਾਂ ਸ਼ਾਂਤੀ ਪੁਰਸਕਾਰ ਕਹਿ ਦਿੰਦੇ ਆ, ਇਹ ਰਾਜੇ ਦਿੱਤਾ ਜਾਂਦਾ ਹੈਗਾ ਨਾਰਵੇ। ਪਹਿਲਾਂ ਇਹਨੂੰ ਨਾ ਪੁਰਾਣਾ ਨਾਮ ਇਹਦਾ ਕ੍ਰਿਸਟਾਈਨਾ ਹੁੰਦਾ ਸੀਗਾ, ਠੀਕ ਹੈ ਜੀ, ਪਰ ਅੱਜ ਦੇ ਸਮੇਂ ਦੇ ਵਿੱਚ ਇਹਨੂੰ ਓਸਲੋ ਕਹਿਣ ਲੱਗ ਗਏ। ਤੇ ਓਸਲੋ ਕਿੱਥੇ ਹੈ? ਨਾਰਵੇ ਦੇ ਵਿੱਚ। ਹੁਣ ਬਹੁਤ ਬੱਚੇ ਕੀ ਉਲਝ ਜਾਂਦੇ ਰਾਜੇ, ਉਹਨਾਂ ਨੂੰ ਕਹਿ ਦਿੰਦੇ ਕਿ ਪੀਸ ਪੀਸ ਪ੍ਰਾਈਜ਼ ਕਿੱਥੇ ਦਿੱਤਾ ਜਾਂਦਾ ਗਾ, ਜਿਹੜਾ ਨੋਬਲ ਪੀਸ ਪੀਸ ਪ੍ਰਾਈਜ਼ ਹੈਗਾ ਉਹ ਕਿੱਥੇ ਦਿੱਤਾ ਜਾਂਦਾ। ਸਾਰੇ ਬੱਚੇ ਨਾ ਸਵੀਡਨ ਸਟਾਕਹੋਮ ਆਨਸਰ ਲਾਏ ਆਉਂਦੇ ਆ, ਠੀਕ ਹੈ, ਪਰ ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਬਾਕੀ ਤਾਂ ਸਾਰੇ ਭਾਈ ਸਾਹਿਬ ਉੱਥੇ ਦਿੱਤੇ ਜਾਂਦੇ ਆ, ਬਾਕੀ ਤਾਂ ਜਿੰਨੇ ਹੈਗੇ ਆ ਸਾਰੇ ਉੱਥੇ ਦਿੱਤੇ ਜਾਂਦੇ ਹੈਗੇ। ਉੱਨੀ ਸੌ ਇੱਕ ਦੇ ਵਿੱਚ ਸ਼ੁਰੂਆਤ ਹੋਈ ਹੈ ਰਾਜੇ, ਧਿਆਨ ਨਾਲ ਸੁਣੋ ਮੇਰੀ, ਠੀਕ ਹੈ। ਉੱਨੀ ਸੌ ਇੱਕ ਦੇ ਵਿੱਚ ਜੋ ਸ਼ੁਰੂਆਤ ਹੋਈ ਹੈ ਨੋਬਲ ਪ੍ਰਾਈਜ਼ਾਂ ਦੀ, ਉਦੋਂ ਫਿਜ਼ਿਕਸ ਦੇ ਖੇਤਰ ਦੇ ਵਿੱਚ, ਕੈਮਿਸਟਰੀ ਦੇ ਖੇਤਰ ਦੇ ਵਿੱਚ, ਮੈਡੀਸਨ ਦੇ ਖੇਤਰ ਦੇ ਵਿੱਚ, ਲਿਟਰੇਚਰ ਦੇ ਖੇਤਰ ਦੇ ਵਿੱਚ ਅਤੇ ਪੰਜਵਾਂ ਹੁੰਦਾ ਸੀਗਾ ਪੀਸ ਪ੍ਰਾਈਜ਼। ਉਦੋਂ ਪੰਜ ਖੇਤਰਾਂ ਦੇ ਵਿੱਚ ਇਹ ਅਵਾਰਡ ਦਿੱਤੇ ਜਾਂਦੇ। ਜੇ ਤੁਹਾਨੂੰ ਪੁੱਛਣਾ ਨਾ ਜੋ ਸ਼ੁਰੂਆਤ ਹੋਈ ਸੀ ਨੋਬਲ ਪ੍ਰਾਈਜ਼ਾਂ ਦੀ, ਉਦੋਂ ਜਿਹੜੇ ਨੋਬਲ ਪ੍ਰਾਈਜ਼ ਆ ਕਿੰਨੇ ਖੇਤਰ ਦੇ ਵਿੱਚ ਦਿੱਤੇ ਜਾਂਦੇ ਸੀ, ਤੁਸੀਂ ਕਹਿਣਾ ਜੀ ਪੰਜ ਖੇਤਰਾਂ ਦੇ ਵਿੱਚ ਉਦੋਂ ਨੋਬਲ ਪ੍ਰਾਈਜ਼ ਦਿੱਤੇ ਜਾਂਦੇ ਸੀ। ਉੱਨੀ ਸੌ ਇੱਕ ਦੇ ਵਿੱਚ ਇਹਨਾਂ ਦੀ ਸ਼ੁਰੂਆਤ ਹੋਈ ਹੈ। ਪਹਿਲਾ ਪ੍ਰਸ਼ਨ ਤਾਂ ਇਹ ਬਣ ਗਿਆ। ਦੂਸਰਾ ਪ੍ਰਸ਼ਨ ਇਹ ਬਣ ਗਿਆ ਕਿ ਫਿਜ਼ਿਕਸ, ਕੈਮਿਸਟਰੀ, ਮੈਡੀਸਨ, ਲਿਟਰੇਚਰ ਇਹ ਸਾਰੇ ਅਵਾਰਡ ਸਵੀਡਨ ਦੇ ਸਟਾਕਹੋਮ ਸ਼ਹਿਰ ਦੇ ਵਿੱਚ ਦਿੱਤੇ ਜਾਂਦੇ ਆ, ਪਰ ਜਿਹੜਾ ਪੀਸ ਪ੍ਰਾਈਜ਼ ਆ ਰਾਜੇ, ਇਹ ਇਕੱਲਾ ਅਵਾਰਡ ਆ ਜਿਹੜਾ ਇਹ ਨਾਰਵੇ ਦੇ ਓਸਲੋ ਦੇ ਵਿੱਚ ਦਿੱਤਾ ਜਾਂਦਾ ਗਾ। ਓਸਲੋ ਦਾ ਪੁਰਾਣਾ ਨਾਮ ਕੀ ਹੁੰਦਾ ਸੀ? ਕ੍ਰਿਸਟਾਈਨੀਆ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਰਾਜੇ ਇਹਦੇ ਵਿੱਚ ਇੱਕ ਚੀਜ਼ ਹੋਰ ਹੈ, ਕਹਿੰਦੇ ਦਾ first Nobel Prize award ceremony ਉੱਨੀ ਸੌ ਇੱਕ, ਠੀਕ ਹੈ ਜੀ, ਕੀ ਲਿਖ ਰਿਹਾ? ਉੱਨੀ ਸੌ ਇੱਕ ਵਿੱਚ ਸਟਾਕਹੋਮ ਵਿੱਚ ਰਾਇਲ ਅਕੈਡਮੀ ਆਫ ਮਿਊਜ਼ਿਕ ਵਿੱਚ ਪਹਿਲਾ ਨੋਬਲ ਪੁਰਸਕਾਰ ਅਵਾਰਡ ਸਮਾਰੋਹ ਹੋਇਆ ਸੀਗਾ। ਇੱਥੇ ਹੋਇਆ ਸੀ ਜੀ ਪਹਿਲਾ ਅਵਾਰਡ ਸਮਾਰੋਹ ਉੱਨੀ ਸੌ ਇੱਕ ਦੇ ਵਿੱਚ। ਉਹ ਕਿੰਨੇ ਖੇਤਰਾਂ 'ਚ ਦਿੱਤਾ ਜਾਂਦਾ ਸੀ? ਪੰਜ ਦੇ ਵਿੱਚ। ਜਿਹੜੇ ਪਹਿਲੇ ਚਾਰ ਅਵਾਰਡ ਆ, ਸਟਾਕਹੋਮ ਸਵੀਡਨ ਦੇ ਵਿੱਚ, ਸਵੀਡਨ ਦੇ ਸਟਾਕਹੋਮ ਦੇ ਵਿੱਚ ਇਕੱਲਾ ਨੋਬਲ ਪੀਸ ਪ੍ਰਾਈਜ਼ ਨਾਰਵੋ ਦੇ ਨਾਰਵੇ ਦੇ ਓਸਲੋ ਦੇ ਵਿੱਚ ਦਿੱਤਾ ਜਾਂਦਾ ਸੀਗਾ। ਇਸ ਤੋਂ ਬਾਅਦ ਰਾਜੇ ਆਪਣੇ ਟੋਟਲ ਰਾਜੇ ਜਿਹੜੇ ਹੈਗੇ ਆ ਨਾ ਵੀ ਆਪਣੇ ਨੋਬਲ ਪ੍ਰਾਈਜ਼ ਟੋਟਲ ਛੇ ਖੇਤਰਾਂ ਦੇ ਵਿੱਚ ਦਿੱਤੇ ਜਾਂਦੇ ਆ। ਕਿਹੜੇ ਕਿਹੜਿਆਂ ਦੇ ਵਿੱਚ ਜੀ? ਕੈਮਿਸਟਰੀ, Physics, literature, peace, economy and physiology and medicine। ਹੁਣ ਇਹ ਚੋਂ ਕੀ ਪ੍ਰਸ਼ਨ ਬਣਨਗੇ? ਪਹਿਲਾ ਪ੍ਰਸ਼ਨ ਤਾਂ ਇਹ ਬਣੂਗਾ ਕਿ ਨੋਬਲ ਪੈ ਪੀਸ ਪ੍ਰਾਈਜ਼ ਕਿੰਨੇ ਫੀਲਡਾਂ ਦੇ ਵਿੱਚ ਦਿੱਤਾ ਜਾਂਦਾ ਹੈਗਾ? ਛੇ ਫੀਲਡਾਂ ਦੇ ਵਿੱਚ ਦਿੱਤਾ ਜਾਂਦਾ ਹੈ। ਜਦੋਂ ਇਹ ਉੱਨੀ ਸੌ ਇੱਕ ਦੇ ਵਿੱਚ ਇਹਨਾਂ ਦੀ ਸ਼ੁਰੂਆਤ ਹੋਈ ਸੀ, ਉਦੋਂ ਕਿੰਨੇ ਫੀਲਡਾਂ ਦੇ ਵਿੱਚ ਦਿੱਤਾ ਜਾਂਦਾ ਸੀ? ਪੰਜ ਦੇ ਵਿੱਚ ਦਿੱਤਾ ਜਾਂਦਾ ਸੀਗਾ। ਤਾਂ ਫਿਰ ਜੀ ਇੱਕ ਕਿਹੜਾ ਵਧਾਤਾ ਇਹਨਾਂ ਨੇ? ਤਾਂ ਇੱਕ ਵਧਾਤਾ ਰਾਜੇ ਇਕਨੋਮਿਕਸ, ਇਕਨੋਮਿਕ, ਠੀਕ ਹੈ ਜੀ। ਇਕਨੋਮਿਕਸ ਆ ਜਿਹੜੀ ਰਾਜੇ, ਇਹਨੂੰ ਵਧਾਤਾ ਇਹਨਾਂ ਨੇ, ਇਹ ਨਵਾਂ ਐਡ ਕਰਤਾ ਇਹਨਾਂ ਨੇ, ਠੀਕ ਹੈ ਜੀ, ਇਹ ਨਵਾਂ ਐਡ ਕਰਤਾ। ਦੇਖੋ ਲਿਖਿਆ ਹੋਇਆ ਥੱਲੇ, ਉੱਨੀ ਸੌ ਇੱਕ ਤੋਂ ਨੋਬਲ ਪੁਰਸਕਾਰ ਭੌਤਿਕ ਵਿਗਿਆਨ, ਰਸਾਇਣਿਕ ਵਿਗਿਆਨ, ਸਰੀਰ ਵਿਗਿਆਨ ਜਾਂ ਮੈਡੀਸਨ ਅਤੇ ਸਾਹਿਤ ਅਤੇ ਸ਼ਾਂਤੀ ਦੇ ਖੇਤਰਾਂ ਵਿੱਚ ਦਿੱਤੇ ਜਾਂਦੇ ਸੀਗੇ। ਤੁਹਾਨੂੰ ਦੱਸਿਆ ਕਿ ਪੰਜ ਖੇਤਰਾਂ ਦੇ ਵਿੱਚ ਦਿੱਤੇ ਜਾਂਦੇ ਸੀ, ਪਰ ਬਾਅਦ ਵਿੱਚ ਉੱਨੀ ਸੌ ਅਠਾਹਠ ਦੇ ਵਿੱਚ ਇਹਨਾਂ ਨੇ ਇਕਨੋਮਿਕ ਸਾਇੰਸ ਨੂੰ ਵੀ ਵਿੱਚ ਜੋੜਤਾ, ਠੀਕ ਹੈ ਜੀ। ਹੁਣ ਪ੍ਰਸ਼ਨ ਕੀ ਬਣੂਗਾ ਕਿ ਕਿਹਨੂੰ ਜਿਹੜਾ ਇਕਨੋਮਿਕ ਸਭ ਤੋਂ ਲਾਸਟ ਤੇ ਕਿਹਨੂੰ ਜੋੜਿਆ ਗਿਆ ਹੈਗਾ? ਠੀਕ ਹੈ ਜੀ, ਇਕਨੋਮਿਕ ਸਾਇੰਸ ਨੂੰ ਜੋੜਿਆ ਗਿਆ। ਕਦੋਂ ਜੋੜਿਆ ਗਿਆ? ਉੱਨੀ ਸੌ ਅਠਾਹਠ ਦੇ ਵਿੱਚ ਜੋੜਿਆ ਗਿਆ। ਓਕੇ ਜੀ, ਕਲੀਅਰ ਹੈ। ਚਲੋ ਹੁਣ ਰਾਜੇ, ਇਹ ਸਭ ਤੋਂ ਪਹਿਲਾਂ ਕਿਹੜੇ ਇੰਡੀਅਨ ਹੈ ਜਿਨ੍ਹਾਂ ਨੂੰ ਇਹ ਪੁਰਸਕਾਰ ਮਿਲੇ ਸੀਗੇ? ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਰਾਜੇ ਜਿਹੜਾ ਇੰਡੀਅਨ ਬੰਦਾ ਗਾ, ਉੱਨੀ ਸੌ ਤੇਰਾਂ ਦੇ ਵਿੱਚ ਸਭ ਤੋਂ ਪਹਿਲਾਂ ਰਵਿੰਦਰਨਾਥ ਟੈਗੋਰ ਨੂੰ। ਜੇਕਰ ਪੁੱਛਦੇ ਕਿ ਸਭ ਤੋਂ ਪਹਿਲਾ ਭਾਰਤੀ ਕੌਣ ਆ ਰਾਜੇ ਜਿਹਨੂੰ ਨੋਬਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀਗਾ, ਇਹ ਹੈਗੇ ਜੀ ਆਪਣੇ ਰਵਿੰਦਰਨਾਥ ਟੈਗੋਰ। ਕਿਹੜੇ ਖੇਤਰ ਦੇ ਵਿੱਚ ਇਹਨਾਂ ਨੂੰ ਦਿੱਤਾ ਗਿਆ ਸੀ? ਲਿਟਰੇਚਰ ਦੇ ਖੇਤਰ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਉਹ ਕਿਹੜਾ ਭਾਰਤੀ ਹੈ ਜਿਹਨੂੰ ਫਿਜ਼ਿਕਸ ਦੇ ਵਿੱਚ ਸਭ ਤੋਂ ਪਹਿਲਾਂ ਅਵਾਰਡ ਦਿੱਤਾ ਗਿਆ ਸੀਗਾ? ਠੀਕ ਹੈ ਜੀ, ਫਿਜ਼ਿਕਸ ਦੇ ਖੇਤਰ ਦੇ ਵਿੱਚ ਉੱਨੀ ਸੌ ਤੀਹ ਦੇ ਵਿੱਚ ਸੀ ਵੀ ਰਮਨ ਨੂੰ, ਠੀਕ ਹੈ ਜੀ। ਇਹਨੇ ਰਮਨ ਇਫੈਕਟ ਦਿੱਤਾ ਸੀ ਰਾਜੇ। ਰਮਨ ਇਫੈਕਟ ਇਹਨਾਂ ਨੇ ਉੱਨੀ ਸੌ ਅਠਾਈ ਦੇ ਵਿੱਚ ਦਿੱਤਾ ਸੀ, ਪਰ ਅਵਾਰਡ ਜਾ ਕੇ ਇਹਨਾਂ ਨੂੰ ਮਿਲਿਆ ਉੱਨੀ ਸੌ ਤੀਹ ਦੇ ਵਿੱਚ। ਇਸ ਤੋਂ ਬਾਅਦ ਰਾਜੇ ਇਹ ਰਾਜੇ ਯੂ ਐਸ ਸਿਟੀਜ਼ਨ ਸੀਗੇ, ਪਰ ਹੈਗੇ ਸੀ ਇਹ ਇੰਡੀਅਨ ਓਰੀਜਨ ਦੇ ਸੀਗੇ, ਠੀਕ ਹੈ ਜੀ। ਸੋ ਤੋਂ ਪੁੱਛਿਆ ਜਾਊਗਾ ਕਿ ਸਭ ਤੋਂ ਪਹਿਲਾਂ ਮੈਡੀਸਨ ਦੇ ਖੇਤਰ ਵਿੱਚ ਕਿਹਨੂੰ ਆਪਣਾ ਨੋਬਲ ਪ੍ਰਾਈਜ਼ ਮਿਲਿਆ ਸੀ? ਇਹ ਮਿਲਿਆ ਸੀ ਰਾਜੇ ਹਰਗੋਬਿੰਦ ਖੁਰਾਣਾ ਜੀ ਨੂੰ, ਉੱਨੀ ਸੌ ਅਠਾਹਠ ਦੇ ਵਿੱਚ ਇਹਨਾਂ ਨੂੰ ਮਿਲਿਆ ਸੀਗਾ। ਇਸ ਤੋਂ ਬਾਅਦ ਰਾਜੇ ਆਪਣੇ ਆ ਗਏ ਇੰਡੀਅਨ ਸਿਟੀਜ਼ਨ ਸੀਗੇ ਇਹ, ਠੀਕ ਹੈ ਜੀ, ਅਲਬਾਨੀਆ ਰੀਜਨ ਤੋਂ ਸੀਗੇ ਇਹ, ਪਰ ਸਿਟੀਜ਼ਨ ਇੰਡੀਆ ਦੇ ਹੋ ਗਏ ਸੀ ਇਹ। ਉੱਨੀ ਸੌ ਉਨਾਸੀ ਦੇ ਵਿੱਚ ਇਹਨਾਂ ਨੂੰ ਮਿਲਿਆ। ਇਹ ਕੌਣ ਹੈ ਜੀ? ਇਹ ਹੈਗੀ ਆਪਣੀ ਮਦਰ ਟਰੇਸਾ। ਇਹ ਕੌਣ ਹੈ ਜੀ? ਆਪਣੀ ਮਦਰ ਟਰੇਸਾ। ਇਸ ਤੋਂ ਬਾਅਦ ਇਹ ਦੇਖਣਾ ਜੀ, ਪਹਿਲਾਂ ਪੀਸ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੂੰ ਮਿਲਿਆ, ਮੈਡੀਸਨ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੂੰ ਮਿਲਿਆ, ਫਿਜ਼ਿਕਸ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੂੰ ਮਿਲਿਆ, ਰਵਿੰਦਰਨਾਥ ਟੈਗੋਰ ਨੂੰ ਸਭ ਤੋਂ ਪਹਿਲਾਂ ਲਿਟਰੇਚਰ ਦੇ ਵਿੱਚ ਮਿਲਿਆ। ਇਸ ਤੋਂ ਬਾਅਦ ਰਾਜੇ ਇਹ ਯੂ ਐਸ ਦੇ ਸਿਟੀਜ਼ਨ ਹੋ ਗਏ ਸੀਗੇ, ਹੈਗੇ ਸੀ ਇਹ ਇੰਡੀਅਨ ਰਿਲੀਜਨ ਦੇ, ਫਿਜ਼ਿਕਸ ਦੇ ਵਿੱਚ ਇਹ ਤੋਂ ਬਾਅਦ ਉੱਨੀ ਸੌ ਤਰਾਸੀ ਦੇ ਵਿੱਚ ਮਿਲਿਆ ਇਹਨਾਂ ਨੂੰ। ਇਹ ਕਿਹੜੇ ਸੀ ਜੀ? ਆਪਣੇ ਸੁਬਰਮਨੀਅਮ ਚੰਦਰਾ ਸ਼ੇਖਰ, ਠੀਕ ਹੈ ਜੀ। ਇਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਮਿਲਿਆਗਾ, ਜਿਹੜਾ ਤੁਹਾਨੂੰ ਦੱਸ ਕੇ ਗਿਆ ਗਾ ਸੀ ਵੀ ਰਮਨ ਜੀ ਨੂੰ। ਇਹ ਤੋਂ ਬਾਅਦ ਇਹਨਾਂ ਨੂੰ ਮਿਲ ਗਿਆ। ਇਹ ਤੋਂ ਬਾਅਦ ਉੱਨੀ ਸੌ ਅਠਾਨਵੇਂ ਦੇ ਵਿੱਚ ਮਿਲਿਆ ਰਾਜੇ ਇਕਨੋਮਿਕਸ ਦੇ ਖੇਤਰ ਵਿੱਚ ਸਭ ਤੋਂ ਪਹਿਲਾਂ ਕਿਹੜੇ ਭਾਰਤੀ ਰਾਜੇ? ਅਮਰਤਿਆ ਸੇਨ।
ਠੀਕ ਹੈ ਜੀ। ਇਸ ਤੋਂ ਬਾਅਦ ਯੂ ਐਸ ਸਿਟੀਜ਼ਨ ਸੀਗੇ ਪਰ ਓਰੀਜਨਲ ਇੰਡੀਆ ਸੀ। ਦੋ ਹਜ਼ਾਰ ਨੌਂ ਦੇ ਵਿੱਚ ਇਹ ਮਿਲਿਆ ਜੀ ਵੈਂਕਟ ਰਮਨ ਵੈਂਕਟ ਰਮਨ ਰਾਮਕ੍ਰਿਸ਼ਨ ਜੀ ਨੂੰ। ਠੀਕ ਹੈ ਜੀ, ਇਹ ਸਾਰੀਆਂ ਚੀਜ਼ਾਂ ਤੁਹਾਡੇ ਯਾਦ ਹੋਣੀਆਂ ਚਾਹੀਦੀਆਂ। ਹੁਣ ਆਪਾਂ ਡਿਸਕਸ਼ਨ ਕਰਦੇ ਹਾਂ ਦੋ ਹਜ਼ਾਰ ਚੌਵੀ ਦੇ। ਦੋ ਹਜ਼ਾਰ ਚੌਵੀ ਦੇ ਆਪਾਂ ਟ੍ਰਿਕਸ ਦੇ ਨਾਲ ਯਾਦ ਕਰਾਂਗੇ। ਦੋ ਹਜ਼ਾਰ ਚੌਵੀ ਦੇ ਵਿੱਚ ਰਾਜੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਫਿਜ਼ਿਕਸ ਦੇ ਖੇਤਰ ਦੇ ਵਿੱਚ ਦਿੱਤਾ ਗਿਆ ਹੈਗਾ। ਫਿਜ਼ਿਕਸ ਨੂੰ ਆਪਾਂ ਕਹਿ ਦਿੰਦੇ ਹਾਂ ਜੀ ਭੌਤਿਕ ਵਿਗਿਆਨ। ਭੌਤਿਕ ਵਿਗਿਆਨ ਦੇ ਖੇਤਰ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕਿਹਨੂੰ ਨੋਬਲ ਪੁਰਸਕਾਰ ਦਿੱਤੇ ਗਏ ਆ? ਦੇਖੋ ਜੀ, ਹੁਣ ਤੁਹਾਨੂੰ ਟ੍ਰਿਕ ਨਾਲ ਦੱਸਦਾ। ਜਿਹੜੀ ਫਿਜ਼ਿਕਸ ਕੰਮ ਕਰਦੀ ਹੈ, ਹੁਣ ਆਪਣੇ ਘਰੇ ਪੱਖੇ ਚੱਲਦੇ ਆ, ਆਪਣੇ ਘਰੇ ਏਸੀ ਚੱਲਦੇ ਆ, ਆਪਣੇ ਘਰੇ ਟੀਵੀ ਚੱਲਦੇ ਆ, ਆਪਣੇ ਘਰੇ ਮੋਟਰਾਂ ਚੱਲਦੀਆਂ, ਜਿਹੜਾ ਕੁਛ ਵੀ ਚੱਲਦਾ, ਗੱਡੀਆਂ, ਮੋਟਰਸਾਈਕਲ, ਕਾਰਾਂ, ਉਹ ਸਾਰੀਆਂ ਹੀ ਫਿਜ਼ਿਕਸ 'ਤੇ ਡਿਪੈਂਡ ਕਰਦੀਆਂ ਜੀ। ਸਾਰੀਆਂ ਹੀ ਫਿਜ਼ਿਕਸ 'ਤੇ ਡਿਪੈਂਡ ਕਰਦੀਆਂ। ਠੀਕ ਹੈ ਜੀ। ਕਰੰਟ ਕਰੰਟ ਜਿਹੜਾ ਆਉਂਦਾ ਜਾਂਦਾ, ਸਾਰਾ ਕੁਛ ਫਿਜ਼ਿਕਸ ਦਾ ਹੀ ਹੈਗਾ। ਠੀਕ ਹੈ। ਤਾਂ ਰਾਜੇ ਆਪਾਂ ਫਿਜ਼ਿਕਸ ਦੀਆਂ ਜਿੰਨੀਆਂ ਵੀ ਚੀਜ਼ਾਂ, ਉਹਨੂੰ ਸਾਰਿਆਂ ਨੂੰ ਆਪਾਂ ਫੀਲਡ ਦੇ ਵਿੱਚ ਯੂਜ਼ ਕਰਦੇ ਹਾਂ। ਠੀਕ ਹੈ ਜੀ, ਫੀਲਡ ਦੇ ਵਿੱਚ ਯੂਜ਼ ਕਰਦੇ ਆ। ਤੇ ਜੀਓ, ਜੀਓ ਵੀ ਹੁੰਦੇ ਜੀਓਗ੍ਰਾਫੀ, ਜੀਓਗ੍ਰਾਫੀ ਹੁੰਦੀ ਹੈ ਜਿਹੜਾ ਆਪਣਾ ਭੂਗੋਲ ਹੋ ਗਿਆ। ਤਾਂ ਜਿੱਥੇ ਵੀ ਆਪਣੇ ਆਪਣੇ ਜੀਓਗ੍ਰਾਫੀ ਵਾਲੀ ਫੀਲਡ ਦੇ ਵਿੱਚ ਜਿਹੜਾ ਆਪਾਂ ਰਹਿੰਦੇ ਆ, ਜਿਓ ਫੀਲਡ ਐਂ ਯਾਦ ਕਰ ਲਿਓ, ਜਿਓ ਫੀਲਡ। ਠੀਕ ਹੈ ਜੀ। ਇਹਨਾਂ ਦੇ ਨਾਮ ਆ, ਸਾਰੇ ਨਾਮ ਯਾਦ ਕਰਨ ਦੀ ਕੋਈ ਲੋੜ ਨਹੀਂ, ਐਂ ਯਾਦ ਕਰ ਲਿਓ ਕਿ ਜਿਹੜਾ ਫਿਜ਼ਿਕਸ ਦਾ ਕੰਮ ਉਹ ਆਪਾਂ ਉਹਦੇ ਫੀਲਡ ਦੇ ਵਿੱਚ ਕਰਦੇ ਆ ਤੇ ਜੀਓ ਦੇ ਵਿੱਚ ਕਰਦੇ ਆ, ਜੀਓਗ੍ਰਾਫੀ ਦੇ ਵਿੱਚ ਯੂਜ਼ ਕਰਦੇ ਆ ਆਪਣਾ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਆ ਗਿਆ, ਕਹਿੰਦੇ ਜੀ ਨੋਬਲ ਪੀਸ ਪ੍ਰਾਈਜ਼ ਲਿਟਰੇਚਰ ਦੇ ਖੇਤਰ ਦੇ ਵਿੱਚ ਕਿਹਨੂੰ ਮਿਲਿਆ? ਲਿਟਰੇਚਰ ਹੁੰਦਾ ਆਪਣਾ ਸਾਹਿਤ ਵਿਗਿਆਨ ਦੇ ਖੇਤਰ ਵਿੱਚ ਕਿਹਨੂੰ ਮਿਲਿਆ ਜੀ? ਸਾਹਿਤ ਵਿਗਿਆਨ ਦੇ ਖੇਤਰ ਦੇ ਵਿੱਚ ਕਿਹਨੂੰ ਮਿਲਿਆਗਾ? ਹੁਣ ਇਹ ਕਿਵੇਂ ਯਾਦ ਕਰਨਾ ਰਾਜੇ? ਹੁਣ ਜਿਹੜਾ ਤੁਸੀਂ ਸਾਹਿਤ ਲਿਖੋਗੇ, ਤੁਸੀਂ ਸਾਹਿਤ ਲਿਖੋਗੇ, ਸਾਹਿਤ ਕਾਹਦੇ ਨਾਲ ਲਿਖੋਗੇ? ਅੱਜ ਦੇ ਸਮੇਂ ਵਿੱਚ ਤੁਸੀਂ ਸਾਹਿਤ ਲਿਖੋਗੇ ਪੈਨ ਨਾਲ। ਤਾਂ ਪੈਨ ਤੋਂ ਯਾਦ ਕਰ ਲਿਓ, ਪੈਨ ਹਨ। ਠੀਕ ਹੈ ਜੀ, ਦੋਨੇ ਸ਼ਬਦ ਮਿਲਦੇ ਨਾ। ਸਾਹਿਤ ਕਾਹਦੇ ਨਾਲ ਲਿਖੋਗੇ? ਪੈਨ ਨਾਲ ਲਿਖੋਗੇ। ਪੈਨ ਦੇ ਨਾਲ ਲਿਖ ਲਿਓ ਹਨ। ਠੀਕ ਹੈ ਜੀ, ਪੈਨ ਹਨ ਸਾਡੇ ਕੋਲੇ ਤੇ ਹੁਣ ਅਸੀਂ ਸਾਹਿਤ ਲਿਖਾਂਗੇ। ਪੈਨ ਹਨ ਸਾਡੇ ਕੋਲੇ, ਹੁਣ ਅਸੀਂ ਸਾਹਿਤ ਲਿਖਾਂਗੇ। ਐਂ ਟ੍ਰਿਕ ਦੇ ਨਾਲ ਯਾਦ ਕਰਨਾ ਇਹ। ਇਹ ਤੋਂ ਬਾਅਦ ਫਿਜ਼ੀਓਲੋਜੀ ਅਤੇ ਮੈਡੀਸਨ ਦੇ ਖੇਤਰ ਦੇ ਵਿੱਚ ਕਿਹਨੂੰ ਮਿਲਿਆ ਹੈਗਾ? ਠੀਕ ਹੈ ਜੀ। ਤੇ ਇਹ ਕੀ ਹੋਇਆ ਰਾਜੇ? ਸਮਝ ਲਓ ਆਪਾਂ ਡਾਕਟਰ ਕੋਲੇ ਦਵਾਈ ਲੈਣ ਗਏ ਹਾਂ। ਠੀਕ ਹੈ ਜੀ, ਡਾਕਟਰ ਕੋਲੇ ਆਪਾਂ ਦਵਾਈ ਲੈਣ ਗਏ ਹਾਂ। ਇੱਕ ਚੀਜ਼ ਰਹਿ ਗਈ ਤੁਹਾਨੂੰ ਦੱਸਣ ਵਾਲੀ, ਚਲੋ ਰਹਿਣ ਦਿਓ ਯਾਰ, ਕਿਉਂ ਵਿੱਚ। ਠੀਕ ਹੈ, ਆਪਾਂ ਡਾਕਟਰ ਕੋਲੇ ਦਵਾਈ ਲੈਣ ਗਏ ਹੈ। ਕੌਣ ਕੌਣ ਦਵਾਈ ਲੈਣ ਗਏ ਹੈ? ਵਿਕਟਰ ਤੇ ਗੈਰੀ। ਵਿਕਟਰ ਤੇ ਗੈਰੀ ਦੇਸੀ ਜੀ ਨਾਮ ਆ ਨਾ, ਵਿਕਟਰ ਤੇ ਗੈਰੀ ਡਾਕਟਰ ਕੋਲੇ ਦਵਾਈ ਲੈਣ ਗਏ ਆ ਭਾਈ। ਬਸ ਇੰਨਾ ਯਾਦ ਕਰ ਲਿਓ। ਦਵਾਈ ਲੈਣ ਕੌਣ ਗਏ ਆ? ਵਿਕਟਰ ਤੇ ਗੈਰੀ। ਠੀਕ ਹੈ ਜੀ। ਇਹਨਾਂ ਨੇ ਕਾਹਦੀ ਕੀਤੀ? ਦਾ discovery of the micro R N A. R N A full form ਹੁੰਦੀ ਹੈ ਰਾਈਬੋਜ਼ ਨਿਊਕਲੀਇਕ ਐਸਿਡ। ਠੀਕ ਹੈ ਜੀ। And its role the post transcription gene regulation. Gene regulation ਵਾਸਤੇ ਇਹਨਾਂ ਨੇ ਆਪਦਾ ਇਹ ਦਿੱਤਾ ਹੈਗਾ। ਠੀਕ ਹੈ ਜੀ। ਇਸ ਤੋਂ ਬਾਅਦ ਕੈਮਿਸਟਰੀ ਦੇ ਵਿੱਚ, ਕੈਮਿਸਟਰੀ ਕੈਮਿਸਟਰੀ ਬਾਰੇ ਹੁੰਦਾ ਆਪਣਾ ਰਸਾਇਣਿਕ ਵਿਗਿਆਨ।
ਜੇਕਰ ਆਪਾਂ ਪੰਜਾਬੀ ਦੇ ਵਿੱਚ ਯਾਦ ਕਰੀਏ, ਆਪਾਂ ਕਹਿ ਨਹੀਂ ਦਿੰਦੇ ਕਿ ਯਾਰ ਆਪਣੀ ਤਿੰਨ ਚਾਰ ਜਣਿਆਂ ਦੀ ਦੋਸਤੀ ਬਾਹਲੀ ਜ਼ਿਆਦਾ ਆਪਸ ਦੇ ਵਿੱਚ। ਆਪਾਂ ਕਹਿ ਦਈਏ ਤੁਹਾਡੇ ਦੋਸਤ ਹੋਣਗੇ, ਕਿਸੇ ਨਾਲ ਤੁਹਾਡੇ ਦੋ ਤਿੰਨ ਦੋਸਤ ਹੀ ਹੁੰਦੇ ਜਿਹੜੇ ਆਪਣੇ ਮੇਨ ਹੁੰਦੇ ਆ, ਹਨਾ। ਆਪਣੀ ਉਹਨਾਂ ਨਾਲ ਕਿਉਂ ਜ਼ਿਆਦਾ ਬਣਦੀ ਹੁੰਦੀ ਹੈ? ਕਿਉਂਕਿ ਆਪਣੀ ਉਹਨਾਂ ਕੈਮਿਸਟਰੀ ਵਧੀਆ ਬੈਠ ਜਾਂਦੀ ਹੈ। ਕੈਮਿਸਟਰੀ ਦਾ ਮਤਲਬ ਇਕੱਲਾ ਰਸਾਇਣਿਕ ਵਿਗਿਆਨ ਨਹੀਂ ਹੁੰਦਾ, ਕੈਮਿਸਟਰੀ ਦਾ ਆਪਾਂ ਇਹ ਵੀ ਕਹਿ ਸਕਦੇ ਹਾਂ ਸਾਡੀ ਇੱਕ ਦੂਜੇ ਨਾਲ ਕੈਮਿਸਟਰੀ ਬਹੁਤ ਵਧੀਆ ਹੈਗੀ, ਕਹਿੰਦਾ ਮੈਂ ਸਹਿਚਾਰ ਬਹੁਤ ਵਧੀਆ ਸਾਡਾ ਇੱਕ ਦੂਜੇ ਨਾਲ। ਤਾਂ ਇਹ ਕੀ ਹੋਇਆ? ਠੀਕ ਹੈ ਜੀ, ਇਹ ਕੀ ਹੋਇਆ? ਜਿਹੜਾ ਡੇਵਿਡ ਹੈਗਾ, ਠੀਕ ਹੈ ਜੀ, ਡੇਵਿਡ ਆ ਜਿਹੜਾ, ਇਹ ਹਾਸਾ ਬਾਹਲਾ ਕਢਾਉਂਦਾ ਹੈਗਾ। ਠੀਕ ਹੈ ਜੀ, ਹਾਸਾ ਕਦੋਂ ਕਢਾਉਂਦਾ ਗਾ? ਜਦੋਂ ਜੌਨ ਜੰਪ ਮਾਰਦਾ। ਠੀਕ ਹੈ ਜੀ, ਜਿਹੜਾ ਡੇਵਿਡ ਹੈਗਾ ਇਹ ਹਾਸਾ ਬਹੁਤ ਕਢਾਉਂਦਾ ਹੈਗਾ। ਕਦੋਂ ਹੱਸਦਾ ਬਾਹਲਾ? ਜਦੋਂ ਜੌਨ ਜੰਪ ਮਾਰਦਾ। ਠੀਕ ਹੈ ਜੀ, ਐਂ ਯਾਦ ਕਰ ਲਓ। ਠੀਕ ਹੈ ਜੀ, ਇਹਨਾਂ ਨੇ ਕਾਹਦੇ ਵਿੱਚ ਮਿਲਿਆ? ਇਹਨਾਂ ਨੇ ਕੀ ਕਰਿਆ? ਇਹਨੇ ਫੋਰ ਪ੍ਰੋਟੀਨ ਸਟਰਕਚਰ ਦਿੱਤੀ ਹੈ ਪ੍ਰੀਡਿਕਸ਼ਨ ਦੀ ਅਤੇ ਇਹਨਾਂ ਨੇ ਕੰਪਿਊਟਰ ਕੰਪਿਊਟੇਸ਼ਨ ਪ੍ਰੋਟੀਨ ਡਿਜ਼ਾਈਨ ਕੀਤਾ ਗਾ। ਇਹ ਯਾਦ ਕਰਨ ਦੀ ਲੋੜ ਨਹੀਂ, ਮੇਨ ਚੀਜ਼ ਯਾਦ ਕਰ ਲਓ। ਇਹ ਤੋਂ ਬਾਅਦ ਨੋਬਲ ਪ੍ਰੀਜ਼ ਪੀਸ ਪ੍ਰਾਈਜ਼ ਮਿਲਿਆ ਸ਼ਾਂਤੀ ਦੇ ਵਿੱਚ ਰਾਜੇ, ਸ਼ਾਂਤੀ ਦੇ ਵਿੱਚ। ਤੁਹਾਨੂੰ ਸ਼ਾਂਤੀ ਦਾ ਮੈਂ ਬਹੁਤ ਵਾਰੀ ਕਰਵਾਤਾ। ਆਪਾਂ ਨੂੰ ਹੁਣ ਗਰਮੀਆਂ ਚੱਲੀ ਜਾਂਦੀਆਂ ਹੈ ਨਾ, ਆਪਾਂ ਨੂੰ ਸ਼ਾਂਤੀ ਕਿਵੇਂ ਮਿਲੂਗੀ? ਸ਼ਾਂਤੀ ਮਿਲੂਗੀ ਆਪਾਂ ਨੂੰ ਨਹਾ ਕੇ, ਨਹਾਉਣ ਨਾਲ ਆਪਾਂ ਨੂੰ ਸ਼ਾਂਤੀ ਮਿਲੂਗੀ। ਤਾਂ ਯਾਦ ਕਰ ਲਿਓ, ਨਹਾਉਣਾ, ਨਹਾ ਕੇ ਆਪਾਂ ਨੂੰ ਸ਼ਾਂਤੀ ਮਿਲੂਗੀ। ਠੀਕ ਹੈ ਜੀ। ਇਹ ਤੋਂ ਬਾਅਦ ਇਕਨੋਮਿਕਸ ਦੇ ਖੇਤਰ ਦੇ ਵਿੱਚ, ਇਕਨੋਮਿਕਸ ਦੇ ਖੇਤਰ ਵਿੱਚ, ਇਕਨੋਮਿਕਸ ਦਾ ਮਤਲਬ ਹੈਗਾ ਜੀ ਅਰਥ ਸ਼ਾਸਤਰੀ, ਅਰਥ ਸ਼ਾਸਤਰ। ਠੀਕ ਹੈ ਜੀ, ਇਹਦੇ ਵਿੱਚ ਕਿਵੇਂ ਮਿਲੀ? ਦੇਖੋ ਇਹਦੇ ਵਿੱਚ ਕਿਵੇਂ ਮਿਲੀ। ਦੇਖੋ ਰਾਜੇ, ਅੱਜ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਦੇਖੀਏ, ਠੀਕ ਹੈ ਜੀ, ਅਰਥ ਸ਼ਾਸਤਰ ਮਤਲਬ ਇਕੋਨੋਮੀ, ਇਕੋਨੋਮੀ ਮਤਲਬ ਹੁੰਦਾ ਪੈਸੇ ਪੂਸੇ ਦਾ ਕਿਵੇਂ ਹਿਸਾਬ ਕਿਤਾਬ ਰੱਖਣਾ, ਕਿਵੇਂ ਕੋਈ ਸਟਾਕ ਥੱਲੇ ਜਾਂਦਾ, ਸਟਾਕ ਉੱਤੇ ਦਾ, ਸਾਰਾ ਕੁਛ ਇਹਦੇ ਵਿੱਚ ਆ ਜਾਂਦਾ ਆਪਣਾ। ਪੈਸੇ ਪੂਸੇ, ਬੈਂਕਾਂ ਬੂੰਕਾਂ ਸਾਰੀਆਂ ਇਕਨੋਮਿਕਸ ਦੇ ਖੇਤਰ ਦੇ ਵਿੱਚ ਆ ਜਾਂਦੀਆਂ। ਇਹਨੂੰ ਤੁਸੀਂ ਯਾਦ ਕਰ ਲਓ, ਜਾਇਦਾਦ ਆ ਭਾਈ, ਇਕਨੋਮਿਕਸ ਆਪਣੀ ਇੱਕ ਜਾਇਦਾਦ ਹੈ। ਹੁਣ ਹਰੇਕ ਬੰਦਾ, ਠੀਕ ਹੈ ਜੀ, ਹਰੇਕ ਬੰਦਾ ਡਰਦਾ ਗਾ। ਠੀਕ ਹੈ ਜੀ, ਹਰੇਕ ਬੱਚਾ ਡਰਦਾ ਗਾ। ਕਿਉਂ ਡਰਦਾ? ਕਹਿੰਦਾ ਯਾਰ ਜਿਹੜਾ ਸਾਡਾ ਜੌਨਸਨ ਹੈ, ਠੀਕ ਹੈ ਰਾਜੇ, ਕਿ ਇਹ ਇਹ ਡਰਦਾ ਗਾ, ਇਹਦੇ ਦੋ ਸਨ ਆ ਇਹ ਬੰਦੇ ਦੇ। ਇਹ ਬੰਦਾ ਡਰਦਾ ਗਾ ਆਪਦੀ ਜਾਇਦਾਦ ਦੇਣ ਤੋਂ ਕਿ ਇਹਦੇ ਭਾਈ ਮੁੰਡੇ ਨਸ਼ੇੜੀ ਨਸ਼ੂੜੀ ਹੋਣਗੇ ਜਾਂ ਇਹਦੇ ਮੁੰਡੇ ਕੰਮ ਧੰਦਾ ਨਹੀਂ ਕਰਦੇ ਹੋਣੇ। ਇਹ ਡਰਦਾ ਆਪਦੀ ਜਾਇਦਾਦ ਦੇਣ ਲੱਗਿਆ ਆਪਦੇ ਦੋ ਸਨ ਨੂੰ। ਦੋ ਸਨ ਕਿਹੜੇ ਆ ਇਹਦੇ? ਜੌਨਸਨ ਅਤੇ ਰੋਬੀਸਨ। ਇਹ ਡਰਦਾ ਬੰਦਾ, ਡੀ ਏ ਡਰਾਉਣ ਤੋਂ ਯਾਦ ਕਰ ਲਓ, ਇਹ ਬੰਦਾ ਡਰਦਾ ਗਾ ਆਪਦੀ ਜਾਇਦਾਦ ਦੇਣ ਲੱਗਿਆ ਆਪਦੇ ਦੋ ਸਨ ਨੂੰ। ਦੋ ਸਨ ਕਿਹੜੇ ਇਹਦੇ? ਜੌਨਸਨ, ਬੇਬੇ ਦਾ ਸਨ, ਪਿੰਦਾ ਜੌਨ ਜੇਮਸਨ, ਉਹ ਜੇਮਸਨ ਹੁੰਦੀ ਹੈ, ਜੌਨਸਨ ਹੈ। ਠੀਕ ਹੈ ਜੀ, ਤੇ ਰੋਬੀਸਨ। ਠੀਕ ਹੈ ਜੀ, ਇਹ ਡਰਦਾ ਗਾ। ਠੀਕ ਹੈ ਜੀ, ਬਸ ਇਹਨਾਂ ਕੰਪਲੀਟ ਹੋ ਗਿਆ। ਕੀ ਕਰਿਆ ਆਪਾਂ? ਬਿਲਕੁਲ ਸੌਖੇ ਪ੍ਰਸ਼ਨ ਕਰਿਆ। ਫਿਜ਼ਿਕਸ ਦੇ ਵਿੱਚ ਕਿਹਨੂੰ ਮਿਲਿਆ ਜੀ? ਜੀਓ ਫੀਲਡ ਨੂੰ ਮਿਲਿਆਗਾ। ਪੀਸ, ਸ਼ਾਂਤੀ ਕਦੋਂ ਮਿਲੂਗੀ? ਨਹਾਉਣ ਨਾਲ ਮਿਲੂਗੀ। ਲਿਟਰੇਚਰ ਕਾਹਦੇ ਨਾਲ ਲਿਖਾਂਗੇ? ਪੈਨ ਨਾਲ ਲਿਖਾਂਗੇ। ਪੈਨ ਦੇ ਨਾਲ ਹਾਨ ਕਰ ਦਿਓ।
ਕੈਮਿਸਟਰੀ ਦੇ ਵਿੱਚ ਕੌਣ ਸੀਗਾ? ਡੇਵਿਡ ਤੇ ਡੈਮਸ ਹੱਸਦੇ ਵਾਲੇ ਸੀਗੇ, ਠੀਕ ਹੈ ਜੀ। ਮੇਰੇ ਤਾਂ ਊਂ ਯਾਦ ਆ ਗਏ ਡੈਂਸ, ਡੈਮਸ ਤੇ ਜੰਪਰ, ਠੀਕ ਹੈ। ਅਰਥ ਸ਼ਾਸਤਰ ਦੇ ਵਿੱਚ ਡਰਦਾ ਭਾਈ ਜਾਇਦਾਦ ਦੇਣ ਤੋਂ ਕਿਹਨੂੰ? ਜੌਨਸਨ ਤੇ ਰੋਬਿਨਸਨ ਨੂੰ। ਬਸ ਆਹ ਚੀਜ਼ਾਂ ਸੀਗੀਆਂ ਤੇ ਇਹਨੂੰ ਤੁਸੀਂ ਟ੍ਰਿਕ ਦੇ ਨਾਲ ਮੈਨੂੰ ਜਦ ਯਾਦ ਕਰਾਇਆ, ਇਹ ਕਰ ਲਿਓ। ਤੁਹਾਨੂੰ ਮੈਂ ਇੱਕ ਵਾਰੀ ਐਂਡ ਤੇ ਫੇਰ ਦੱਸ ਦਿੰਦਾ ਗਾ। ਸ਼ੁਰੂਆਤ ਦੇ ਵਿੱਚ ਉੱਨੀ ਸੌ ਇੱਕ ਦੇ ਵਿੱਚ ਜਦੋਂ ਇਹ ਸ਼ੁਰੂਆਤ ਕੀਤੀ ਸੀ, ਉਦੋਂ ਪੰਜ ਅਵਾਰਡ ਦਿੱਤੇ, ਪੰਜ ਨੋਬਲ ਪ੍ਰਾਈਜ਼ ਦਿੱਤੇ ਜਾਂਦੇ ਸੀਗੇ, ਠੀਕ ਹੈ ਜੀ। ਪਹਿਲੇ ਚਾਰ ਆ ਜਿਹੜੇ ਇਹ ਦਿੱਤੇ ਜਾਂਦੇ ਸੀ ਸਵੀਡਨ ਸਟਾਕਹੋਮ ਦੇ ਸਵੀਡਨ ਦੇ ਸਵੀਡਨ ਦੇ ਸਟਾਕਹੋਮ ਦੇ ਵਿੱਚ। ਜਿਹੜਾ ਪੰਜਵਾਂ ਪੀਸ ਪ੍ਰਾਈਜ਼ ਵਾਲਾ ਦਿੱਤਾ ਜਾਂਦਾ ਸੀ, ਇਹ ਹੁਣ ਵੀ ਨਾਰਵੇ ਦੇ ਓਸਲੋ ਦੇ ਵਿੱਚ ਦਿੱਤਾ ਜਾਂਦਾ ਗਾ। ਇਸ ਤੋਂ ਬਾਅਦ ਉੱਨੀ ਸੌ ਅਠਾਹਠ ਦੇ ਵਿੱਚ ਇਹਨਾਂ ਨੇ ਇਕੋਨੋਮਿਕਸ ਨੂੰ ਵਿੱਚ ਐਡ ਕਰਤਾ, ਠੀਕ ਹੈ ਜੀ। ਹੁਣ ਇਹ ਛੇ ਫੀਲਡਾਂ ਦੇ ਵਿੱਚ ਦਿੱਤਾ ਜਾਂਦਾ ਗਾ। ਕਈ ਵਾਰੀ ਪੇਪਰ ਦੇ ਵਿੱਚ ਆ ਜਾਂਦਾ ਕਿਹੜੇ ਖੇਤਰ ਦੇ ਵਿੱਚ ਨਹੀਂ ਦਿੱਤਾ ਜਾਂਦਾ, ਵਿੱਚ ਮਿਊਜ਼ਿਕ ਲਿਖਿਆ ਪਿਆ ਹੁੰਦਾ, ਮਿਊਜ਼ਿਕ ਦੇ ਖੇਤਰ ਵਿੱਚ ਨਹੀਂ ਦਿੱਤਾ ਜਾਂਦਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੇ ਆਪਾਂ ਸਭ ਤੋਂ ਪਹਿਲਾਂ ਡਿਸਕਸ਼ਨ ਕੀਤੇ ਸੀ ਕਿਹੜੇ ਕਿਹੜੇ ਇੰਡੀਅਨ ਨੂੰ ਮਿਲਿਆ ਹੋਇਆ, ਕਿਹੜੇ ਕਿਹੜੇ ਖੇਤਰ ਦੇ ਵਿੱਚ ਮਿਲਿਆ ਹੋਇਆ। ਫਿਰ ਆਪਾਂ ਯਾਦ ਕੀਤਾ ਦੋ ਹਜ਼ਾਰ ਚੌਵੀ ਦੇ ਵਿੱਚ ਕਿਹਨੂੰ ਮਿਲਿਆ। ਇਹ ਨਾ ਆਪਣੇ ਟੌਪਿਕ ਕੰਪਲੀਟ ਹੁੰਦੇ। ਟੌਪਿਕ ਨੂੰ ਚੰਗੀ ਤਰ੍ਹਾਂ ਕਰ ਲਿਓ, ਇਹ 'ਚ ਪ੍ਰਸ਼ਨ ਤੁਹਾਨੂੰ ਚੰਗੀ ਤਰ੍ਹਾਂ ਹੀ ਮਿਲਣਗੇ। ਧੰਨਵਾਦ।